ਚੜ੍ਹਦੀ ਕਲਾ ਨਾਲ ਸਾਰੇ ਕਾਰਜ ਹੋਣਗੇ।
ਬਾਬਾ ਜੀ, ਬੰਦਾ ਆਪਣਾ ਇੱਕ ਨਹੀਂ ਆਉਣ ਡਿਆ ਵਿੱਚ।
ਬੰਦਾ ਬਹੁਤ ਤੰਗ ਡਿਆ ਕਰਨ ਤੇ ਉਹ ਬਹੁਤ ਜ਼ਿਆਦਾ ਨਿਹੱਕ ਹੋਣ ਡਈ ਸਾਡੇ ਨਾਲ ਤੇ ਰੋਜ਼ ਟਾਈਮੋ ਬਟਾਈਮ ਹੁੰਦੀ ਆ ਤੇ ਤਾਂ ਕਰਕੇ ਸਾਨੂੰ ਸੂਰਜ ਚੜ੍ਹ ਆਉਂਦਾ।
ਬਾਬਾ ਜੀ, ਟਾਈਮ ਦੇ ਕੇ ਤੇ ਟਾਈਮ
ਤੇ ਇਹ ਜਿੱਥੇ ਕਾਰਜ ਸਾਰੇ ਸਿਰੇ ਲੱਗਣਗੇ ਜਗ੍ਹਾ। ਚੜ੍ਹਦੀ ਕਲਾ ਨਾਲ ਸਾਰੇ ਕਾਰਜ ਹੋਣਗੇ।
ਬਾਬਾ ਜੀ, ਬੰਦਾ ਆਪਣਾ ਇੱਕ ਨਹੀਂ ਆਉਣ ਡਿਆ ਵਿੱਚ।
ਬੰਦਾ ਬਹੁਤ ਤੰਗ ਡਿਆ ਕਰਨ ਤੇ ਉਹ ਬਹੁਤ ਜ਼ਿਆਦਾ ਨਿਹੱਕ ਹੋਣ ਡਈ ਸਾਡੇ ਨਾਲ ਤੇ ਰੋਜ਼ ਟਾਈਮੋ ਬਟਾਈਮ ਹੁੰਦੀ ਆ ਤੇ ਤਾਂ ਕਰਕੇ ਸਾਨੂੰ ਸੂਰਜ ਚੜ੍ਹ ਆਉਂਦਾ।
ਬਾਬਾ ਜੀ, ਟਾਈਮ ਦੇ ਕੇ ਤੇ ਟਾਈਮ
ਰਾਤ ਦੀ ਭੇਈ ਖਸਖਸ ਤੇ ਬਦਾਮ, ਹਰੀ ਇਲਾਚੀ ਤੇ ਸੌਂਫ ਤੇ ਬਾਕੀ ਸਾਰਾ ਕੁਝ ਤਿਆਰ ਬਰ ਤਿਆਰ। ਹਾਂਜੀ, ਇਹ ਰਗੜਿਆਂ ਦੀ ਰਸਤਾਂ ਤੇ ਰਗੜੇ ਤਿਆਰ ਕਰਨ ਲਈ ਸਿੰਘ ਵੀ ਤਿਆਰ ਬਰ ਤਿਆਰ। ਕੇਤੇ ਮੰਗੇ ਜੋਧ ਉਪਾਰ, ਕੇਤੀਆ ਗਣਤ ਨਹੀਂ ਵਿਚਾਰ। ਕੇਤੇ ਕਪੜ ਕਾਰ, ਕੇਤੇ ਲੈ ਲੈ ਮੁਕਟ ਪਾਏ, ਔਰ ਖਾਈ ਖਾਏ। ਕੇਤੀਆ ਹੁਣ ਰਗੜਿਆਂ ਦੇ ਬਿਲਕੁਲ ਨੇੜੇ ਕੰਮ ਪਹੁੰਚ ਗਿਆ, ਮਤਲਬ ਸਾਰੀਆਂ ਚੀਜ਼ਾਂ ਆ ਗਈਆਂ, ਪਾਣੀ ਆ ਗਿਆ। ਹੁਣ ਮਿੱਠਾ ਘੋਲ ਕੇ ਆ ਜਾਣਾ ਤੇ ਰਗੜੇ ਫਿਰ ਬਾਣੀ ਪੜ੍ਹੀ ਗਈ ਆ। ਇਹ ਜਿੰਦ ਕੀ ਪੱਗ ਬੰਨ੍ਹੀ ਤੁਸੀਂ? ਇਹ ਵੇਖ ਲਓ ਵੀ ਪੱਗ ਬੰਨ੍ਹ ਕੇ ਆਈ ਤੇ ਆਹ ਬੰਦਾ ਸਾਨੂੰ ਰੋਜ਼ ਦਿਹਾੜੀ ਲੇਟ ਕਰਦਾ ਤੇ ਅਸੀਂ ਨਹੀਂ ਦੱਸਣਾ ਇਹਦੇ ਵੱਲੋਂ। ਵਾਹਿਗੁਰੂ, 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 ਵਾਹਿਗੁਰੂ। ਬਾਬਾ ਜੀ, ਪੂਰੇ ਨੇੜੇ ਲੱਗਦਾ ਹੋਇਆ ਕੰਮ ਰਗੜਿਆਂ ਦਾ ਤੇ ਛਕਣ ਲਈ ਫੌਜਾਂ ਤਿਆਰ ਬਰ ਤਿਆਰ। ਇਹ ਇਦਾਂ ਆ ਗਿਆ ਵਿੱਚ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ।